Guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਬਾਈ ਜੀ ਅਸੀਂ ਘੈਂਟ ਆ। ਤੇ ਅੱਜ ਦਾ ਕਹਿੰਦੇ ਮੌਸਮ ਚੈੱਕ ਕਰੋ, ਆਹਾ ਹਾ। ਤੇ ਬਾਈ ਜੀ ਇਹਨੂੰ ਚੈੱਕ ਕਰੋ। ਤੇ ਅੱਜ ਬਾਬੇ ਮੌਸਮ ਸਿਰਾ ਲੱਗਿਆ ਹੋਇਆ ਤੇ ਮੀਂਹ ਵੀ ਪੈ ਰਿਹਾ ਹਲਕਾ ਹਲਕਾ।
ਕਣੀਆਂ ਪੂਚੂ।
ਤੇ ਰਿੱਕੀ ਵੀਰੇ ਦੇ ਅੱਜ ਆਈਫੋਨ 'ਚ ਵਲੌਗ ਹੋ ਰਿਹਾ ਸ਼ੂਟ। ਤੇ ਬਾਈ ਜੀ ਹਵਾ ਵੀ ਐਨ ਲੱਲਨ ਟੋਪ ਚੱਲਦੀ ਆ। ਤੇ ਇੱਧਰ ਵਿਆਹ ਦੇ ਸਮੇਂ 'ਚ ਆਹ ਖਰਾਬ ਹੋ ਗਏ ਸੀਗੇ ਪਿਆਜ਼, ਤੇ ਬਾਈ ਜੀ ਫਿਰ ਇਹ ਇਹਨਾਂ ਨੂੰ ਪਾਣੀ ਦੇ ਦੇ ਫਿਰ ਇਹ ਖੜੇ ਕਰੇ ਨੇ। ਤੇ ਉਹ ਚੈੱਕ ਕਰੋ। ਤੇ ਅੱਜ ਪਾਈ ਆ ਇਹਨਾਂ ਨੂੰ ਰੇ। ਤੇ ਕੱਲ ਨੂੰ ਹੈਗੀ ਆ ਬਾਈ ਜੀ ਵਿਸਾਖੀ, ਤੇ ਕੱਲ ਨੂੰ ਆਪਾਂ ਜਾਣਾ ਏ ਜਰਗ।
ਕੱਲ ਨੂੰ ਪਕੌੜੇ ਬਣਾਵਾਂਗੇ।
ਉਹ ਅੱਠ ਨਹੀਂ ਕਿਹਾ ਸੀ, ਸੱਚ ਨੇ ਆਣਾ।
ਸਾਜਰੇ ਚੱਲਾਂਗੇ।
ਛੇ ਵਜੇ ਨੂੰ ਆਪਾਂ ਨਿਕਲ ਜਾਣਾ ਉਰੋਂ, ਸਾਢੇ ਅੱਠ ਨੌ ਵਜੇ ਨੂੰ ਵਾਪਸੀ, ਫਿਰ ਵਿਆਹ ਤੇ ਵੀ ਜਾਣਾ।
ਫਿਰ ਉਹਨਾਂ ਨਾਲ
ਤੇ
ਦੇਖੋ ਸਵੇਰੇ।
ਤੇ ਬਾਈ ਜੀ ਇੱਕ ਆਪਾਂ ਅਹ, ਅਗਲੇ ਸ਼ਨੀਵਾਰ ਇੱਕ ਜਗ੍ਹਾ ਹੋਰ ਜਾਣਾ, ਤੇ ਉਹ ਹੈਗਾ ਤੁਹਾਡੇ ਵਾਸਤੇ ਸਰਪ੍ਰਾਈਜ਼। ਤੇ ਉਹ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਆਪਾਂ ਕਿੱਥੇ ਜਾ ਸਕਦੇ ਆ ਸਮਰ ਵਕੇਸ਼ਨ।
ਸਮਰ ਸ਼ੁਰੂ ਤਾਂ ਹੋ ਜਾਂਦੇ।
ਤੇ ਬਾਬੇ ਹੁਣ ਆਪਣੇ ਬਲੌਗ ਰੈਗੂਲਰ ਆਇਆ ਕਰਨਗੇ। ਪਹਿਲਾਂ ਆਪਾਂ ਵਿਆਹ ਕਰਕੇ ਥੋੜੇ ਜਿਹੇ ਜ਼ਿਆਦਾ ਬਿਜ਼ੀ ਹੋ ਗਏ ਸੀ, ਸਕੈਜੂਅਲ ਜ਼ਿਆਦਾ ਬਿਜ਼ੀ ਹੋ ਗਿਆ ਸੀ ਆਪਣਾ। ਤੇ ਯਾਰ ਇੱਕ ਤਾਂ ਬਲੌਗ ਨਹੀਂ ਬਣਾਉਣ ਨਹੀਂ ਜਾਂਦਾ, ਆ ਚੂਹੇ ਕੱਢੀ ਜਾਂਦਾ ਬੈਠਾ।
ਉਹ ਚੂਹੇ ਨਹੀਂ ਹੈਗੇ ਆ, ਐ ਗੱਲ ਬਾਈ ਫਰੈਂਡਸ ਦੀਆਂ ਹੋਈਆਂ ਹੋਈਆਂ ਨੇ। ਗਰਮੀ ਬਹੁਤ ਹੋ ਗਈ ਹੈ।
ਹੁਣ ਆਪਾਂ ਘੁੰਮਣ ਵੀ ਜਾ ਰਹੇ ਹਾਂ ਅਗਲੇ ਸ਼ਨੀਵਾਰ, ਫੈਮਿਲੀ ਫੈਮਿਲੀ ਟ੍ਰਿਪ।
ਪਹਾੜਾਂ ਵੱਲ, ਪਹਾੜਾਂ ਲਦਾਖ ਨੂੰ ਮੈਂ ਜਾਣਾ ਬੱਲੀਏ। ਕਿਹੜਾ ਗਾਣਾ ਸੀ ਉਹ? ਵਿੱਚ ਲਦਾਖ ਦੇ ਹੋਵੇ ਟੱਕ ਦੇ ਖੜ ਗਿਆ ਬਾਹੋਂ ਫੜ ਕੇ, ਓਏ ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ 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 ਹਈਆਂ ਤੱਕ ਤੱਕ ਸੀਨਾ ਧੜਕੇ। ਬਾਈ ਜੀ ਹੁਣ ਆਪਾਂ ਹਜੇ ਬਲੌਗ ਲੋ ਬਾਈ ਜੀ ਹੁਣ ਆਪਾਂ ਹਜੇ ਬਲੌਗ ਬਣਾ ਕੇ ਅੜੇ ਸੀ ਤੇ ਇੱਕੋ ਲੱਗ ਤਾਂ ਮੀਂਹ ਦੇਖੋ ਕਿੰਨਾ ਤੇਜ਼ ਆ ਚੁੱਕਿਆ ਤੇ ਮੌਸਮ ਇੱਕਦਮ।
ਕ੍ਰੇਜ਼ੀ ਹੋਇਆ ਪਿਆ।
ਲੋ ਜੀ ਇੱਧਰ ਆਪਣਾ ਜਸ਼ਨ ਵੀਰਾ ਵੀ ਆ ਚੁੱਕਿਆ ਤੇ
ਹੈਲੋ ਗਾਇਸ, ਕੰਮ ਕਰੋ ਆਇਓ।
ਤੇ ਚੱਲੇ ਨੇ ਬਾਈ ਜੀ,
ਅਸੀਂ ਵਿਆਹ 'ਚ ਵੀ ਸਿਲੰਡਰ ਚੱਕੇ ਨੇ, ਅੱਜ ਵੀ ਸਿਲੰਡਰ ਚੱਕ।
ਸਾਢੇ ਚਾਰ ਆਈ ਆਇਓ।
ਚੱਲੇ ਹੁਣ।
ਲੋ ਜੀ ਇੱਧਰ ਆਪਾਂ ਲਾਉਣ ਲੱਗੇ ਹੋਏ ਆ। ਕੀ ਆਹ ਲਸਣ ਕੇ ਪਿਆਜ਼?
ਇਹ ਪਿਆਜ਼
ਪਿਆਜ਼ ਨੂੰ ਪਾਣੀ, ਪਾਣੀ ਸਾਹਾਂ ਤੇ ਆ, ਆਖਰੀ ਸਾਹਾਂ ਤੇ। ਤੇ
ਪਾਣੀ ਬਚਾਓ।
Save water
save life.
save life. ਕਾਫੀ ਹਨੇਰਾ ਹੋ ਚੁੱਕਿਆ ਤੇ
ਜੈ ਜੈ ਜਵਾਨ ਜੈ ਕਿਸਾਨ।
ਕਿਸਾਨ ਹੁਣੀ ਘਰੇ ਭੱਜ ਗਏ,
ਜਵਾਨ ਛੱਡ ਗਏ।
ਜਵਾਨ ਉਰੇ ਛੱਡ ਗਏ ਆ, ਕਿਸਾਨ ਹੁਣੀ ਘਰੇ ਭੱਜ ਗਏ, ਕਹਿੰਦੇ ਪਾਣੀ ਜ਼ਿਆਦਾ ਨਾ ਭਰ ਜੇ।
ਇੱਧਰ ਪਿਆਜ਼ ਨਾਲੋਂ ਵੱਧ ਘਾਹ ਉੱਗਿਆ ਪਿਆ। ਤੇ ਬਾਕੀ ਵਧੀਆ ਮਾਹੌਲ, ਮੌਸਮ ਅੱਜ ਗੁੱਡ ਆ। ਠੰਡ ਲੱਗ ਰਹੀ ਅੱਜ ਬਾਈ। ਜਸ਼ਨ, ਕਿੱਦਾਂ ਜਾਣਾ ਕਾਲਜ ਫਿਰ?
ਹਲੇ ਦੇਖਦੇ ਆ ਅੱਬੇ ਕਿੱਥੇ ਪਹਿਲਾਂ ਪੈਂਤੀ ਸੌ ਭਰੇ, ਉੱਥੇ ਤਾਂ ਪੂਰਾ ਕਰੀ ਹੁਣ ਪੈਂਤੀ ਸੌ ਅੱਡੇ 'ਚ ਕੱਢੀ ਹੋਇਆ।
ਪੈਂਤੀ ਦਾ ਪੂਰਾ ਕਰਨਾ ਪਹਿਲਾਂ ਹੈ।
ਹੋਰ ਕਿਆ।
ਤੇ ਇਹ ਸਾਡਾ ਪਿੰਡ ਬਦੀਨਪੁਰ।
Drone shot.
Drone shot ਦੇਖੋ ਕਿੰਨਾ ਸੋਹਣਾ। ਆਏ ਹਾਏ ਹਾਏ।
ਹਾਏ।
ਹਾਏ ਹਾਏ।
ਡੈਡੀ ਹਾਏ
ਹਾਏ।
ਹਾਏ।
ਭਾਬੀ ਜੀ।
ਉੱਥੇ ਬਾਬੇ ਦੇ ਤਾਂ ਜੀਜੇ ਨੇ ਕੱਲੇ ਨਹੀਂ ਹਾਈ ਕੀਤੀ ਆ ਬਲੌਗ ਦੇ ਵਿੱਚ।
ਆਹੋ, ਜੀਜੇ ਨੂੰ ਪਤਾ। ਲੋ ਵੀ ਅੱਜ ਆਪਣਾ ਨੈਕਸਟ ਡੇ ਤੇ ਆਪਾਂ ਚੱਲੇ ਅੱਜ ਜਰਗ, ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਆਪਾਂ ਕੱਲ। ਤੇ ਲੋ ਵੀ ਸਾਰੇ ਨੇ ਇੱਧਰ ਤਿਆਰ।
ਚਾਬੀ ਉਧਰ ਰੱਖਿਆ ਮੈਂ।
लो गाइस, हम ਜਰਗੜੀ ਜਰਗ ਪਹੁੰਚ ਗਏ हैं ਤੇ ਆਹ, ਥੱਕ ਗਏ। ਇੱਧਰ ਨੂੰ ਮੁੜਦਾ ਏ ਰਾਹ ਮਾਤਾ ਰਾਣੀ ਦੇ। ਤੇ और ही माता रानी का मंदिर और वो रहा गुरुद्वारा ਸਾਹਿਬ। ਗੁਰੂ ਵਾਲਾ ਬਣੀ। ਥੱਕ ਗਏ ਬਾਈ, ਭੁੱਖ ਲੱਗੀ ਆਈ।
ਮੱਥਾ ਟੇਕਿਆ ਨਹੀਂ ਅਜੇ।
ਪਹਿਲੇ ਆ ਪਹਿਲੇ ਕੁਛ।
ਸੰਗਤ ਜੀ, ਇਹ ਹੈ ਪਿੱਠ ਬੁੱਲ, ਮੈਂ ਝੂਠ ਨਹੀਂ ਬੋਲਦਾ ਸੰਗਤ ਜੀ। ਆਪਾਂ ਪਹੁੰਚ ਗਏ।
ਖਾਸੀ ਭੀੜ ਹੁੰਦੀ ਹੋਊਗੀ ਮੇਲੇ ਨੂੰ ਹਨਾ?
ਬਹੁਤ
ਬਹੁਤ।
ਹਾਂ, ਭੀੜ, ਆਪਾਂ ਕਿਹੜਾ ਮੇਲੇ ਨੂੰ ਕਦੇ ਆਏ ਆ।
ਝੂਲੇ ਝਾਲੇ ਲੱਗਦੇ ਨੇ ਇੱਥੇ।
ਲੰਗਰ ਹੁੰਦਾ।
ਲੋ, ਇਹਨੂੰ ਤਾਂ ਲੰਗਰ ਦਾ ਹੀ ਆ। ਆਹ ਵੇਖ ਲੰਗਰ।
ਨਾ ਲੰਗਰ ਨਹੀਂ ਊਂ ਇੱਥੇ ਲੱਗਦੇ।
ਲੰਗਰ ਤੋਂ ਬਿਨਾਂ ਕੰਮ ਹੈਗਾ ਤੈਨੂੰ ਕੋਈ?
ਨਾ, ਇਹਨੂੰ ਕੋਈ ਕੰਮ ਨਹੀਂ।
ਉਹ ਵੀਰੇ, ਗੁਰੂ ਕਾ ਲੰਗਰ।
ਮਾਤਾ ਕਾ ਲੰਗਰ।
ਜਦ ਆਪਾਂ ਪਹਿਲਾਂ ਆਏ ਸੀ ਉਦੋਂ ਤਾਂ ਰੇਹੜੀਆਂ ਹੀ ਲੱਗੀਆਂ।
ਜਾਂ ਤਾਂ ਉਧਰ ਲਾ ਦਿੰਦਾ, ਜਾਂ ਤਾਂ ਉਧਰ ਲਾ ਦਿੰਦਾ, ਜਾਂ ਉੱਪਰ ਚੜਾ ਲਾ ਹੋਰ ਥੋੜੀ ਕਈ ਵਾਰੀ। ਨਾ ਲੋੜ ਹੀ ਨਹੀਂ। ਪਿੱਛੋਂ ਦੇਖ ਲੈਣਾ, ਸਹੀ ਆ।
ਬਾਹਰ ਨਿਕਲ ਕੇ ਦੇਖ ਲੈਂਦੇ ਆ।
ਕਈ ਵਾਰ।
ਬੈਕ ਕਰ ਲਾ।
ਲੋ ਬਾਈ ਜੀ, ਪਹੁੰਚ ਗਏ ਆਪਾਂ ਮਾਤਾ ਰਾਣੀ ਦੇ ਤੇ ਹੁਣ ਟੇਕਦੇ ਆਪਾਂ ਅੰਦਰ ਚੱਲ ਕੇ ਮੱਥਾ ਤੇ ਦਿਖਾਉਂਦੇ ਆ ਤੁਹਾਨੂੰ। ਤੇ ਵਲੋਗ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ, ਵਧੀਆ ਲੱਗੇ ਲਾਈਕ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇਦਾਂ ਦੇ ਘੈਂਟ ਘੈਂਟ ਵਲੋਗ ਦੇਖਣ ਲਈ। ਦਾ ਬਜਟ
ਫਿਰ
ਅਸੀਂ ਇੱਕ ਲਿਆ, ਅੱਧਾ ਅੱਧਾ ਪੀਤਾ।
ਚਾਲੀ ਵਾਲਾ ਹੀ ਹੋ ਗਿਆ।
ਐਸੇ ਬੰਦੇ ਨੇ, ਦੇਖ ਲਓ ਇਹ।
ਜਿਹੜਾ ਬਾਕੀ ਸਵਾਲ ਲੈ ਲਾ।
ਬਜਟ ਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ।
ਉਹ ਤਾਂ ਮੰਨ ਲਾ, ਰਮਾਲ ਤਾਂ ਮੰਨ, ਰਮਾਲ ਬੰਨਾ ਜਦੋਂ।
ਰੁਮਾਲ
ਰੁਮਾਲ ਦੇ ਮੈਂ ਬੰਨਣਾ।
ਤੂੰ ਕਿੱਥੇ ਬੰਨੇਗਾ ਰੁਮਾਲ? ਮੂੰਹ ਤੇ ਬੰਨ ਲਾ, ਤੂੰ ਤਾਂ ਬੋਲਦਾ ਜ਼ਿਆਦਾ।
ਵਧੀਆ ਵਧੀਆ।
ਕਿਆ
ਲੋ ਬਾਈ ਜੀ,
ਦੋਨਾਂ ਨੂੰ ਫਰਕ। ਮੇਕਅਪ ਮੇਕਅਪ ਕਿੱਟ ਚੱਲਦਾ ਫਰਕ।
ਹੁਣ ਲੈਣ ਲੱਗੇ ਉਹ ਮਾਤਾ ਕਾ ਸਮਾਨ।
ਆਪਾਂ ਹੱਥ ਧੋ ਲਈਏ ਜਾਨੂ, ਆਜੋ ਹੱਥ ਧੋ ਲਈਏ। ਨਹੀਂ ਧੋਣੇ ਹੱਥ ਉਹ ਹੁੰਦੇ ਨੇ।
ਚਲੋ ਲੈ। ਆਰੀਅਨ ਪੈਸੇ ਵਾਲਾ ਹੋ ਗਿਆ।
ਅਰੇ ਸਾਹਿਲ, ਇੱਥੇ ਵੀ ਰੱਖ ਦੇਣੇ ਸੀ। ਅਰੇ ਸਾਹਿਲ, ਇੱਥੇ ਵੀ ਰੱਖ ਦੇਣੇ ਸੀ।
ਬੋਲਣਾ ਦੇਖ।
ਸੰਗਤ ਜੀ, ਮੈਂ ਝੂਠ ਨਹੀਂ ਬੋਲਦਾ, ਇਹ ਪਿੱਠ ਚਾੜੇ ਮਾਰੂ ਤੇਰੇ ਨਹੀਂ ਭੌਂਕ।
ਫਿਰ ਕੀ ਆਇਆ?
ਹਾਂ, ਫਿਰ ਕੀ ਹੋ।
ਜੀ ਇਹ ਸਕ੍ਰਿਪਟ ਸੀਗੀ, ਇਹ ਡੈਡੀ ਨੂੰ ਸਿਖਾਇਆ ਗਿਆ ਸੀ।
ਤੂੰ ਵੀ ਆਈ ਬੋਲਣਾ ਹੈ। ਇਹ ਕੋਈ ਸਕ੍ਰਿਪਟ ਨਹੀਂ ਸੀ, ਇਹ ਓਰੀਜਨਲ ਸੀ। ਸੰਗਤ ਜੀ, ਇਹ ਦੋ ਗਲਾਸ ਪੀਤੇ ਚਾਹ ਦੇ, ਅੱਧਾ ਕਿਲੋ ਗੁਲਗੁਲੇ ਖਾ ਗਿਆ।
ਇਹਨੂੰ ਵਿਚਾਰੇ ਨੂੰ ਲੰਗਰ ਮਿਲਿਆ ਹੀ ਨਹੀਂ ਉੱਥੇ।
ਦਮਾਨ ਏਰਾ ਵਾ।
ਬੋਲਦਾ ਕਿੱਧਰੋਂ ਤੂੰ?
ਪਿੰਕੇ ਜਰਗ ਦੇ ਆਏ ਆ ਆਪਾਂ ਪਿੰਡ।
ਪਿੰਕਾ ਜਰਗ ਹੈਰੀ ਮੰਡੇਰ ਹੈ।
ਮੈਨੂੰ ਲੱਗਦਾ ਆ ਕੋਠੀਆਂ
ਆਪਦੀ ਮਰਜ਼ੀ ਨਾਲ ਹੀ।
ਆਹ ਲਿਆ ਬਣਦੀ ਆ, ਮੈਨੂੰ ਦੱਸਿਆ ਸੀ ਉਹਨੇ।
ਕੀ ਕਹਿੰਦਾ?
ਕਹਿੰਦਾ ਬਾਈ ਕੋਠੀ ਤਿਆਰ ਕਰਨ ਲੱਗਿਆ, ਕਰ ਲੋ ਕਰ ਲੋ। ਸਤਿ ਸ਼੍ਰੀ ਅਕਾਲ ਜੀ।
ਨਹੀਂ ਉਹਨੇ।
ਆ ਸਾਨੂੰ ਜੀ ਨਾਕੇ ਤੇ ਘੇਰ ਲਿਆ ਜੀ। ਬਸ ਹੁਣ ਕੀ ਹੋ ਗਿਆ?
ਚਲੋ ਹੁਣ ਨਾਲੇ ਲਗਾ ਲਿਆ।
ਉਹ ਆਲੇ ਆ ਨਾ, ਅਸੀਂ ਰਾਹ 'ਚ ਰੁਕੇ ਆ।
ਹਾਂ, ਉਤਰ ਕੇ। ਤੂੰ ਬੋਲ।
ਪੂਰੇ ਮੇਲੇ ਨੂੰ ਬਹੁਤ ਇਕੱਠ ਹੁੰਦਾ ਜੀ, ਦੇਖੋ ਜੀ। ਤੇ ਇੱਧਰ ਪੁਲਿਸ ਨੇ ਘੇਰ ਲਿਆ। ਬਸ ਦੇਖੋ, ਆਹ ਦੇਖੋ ਜੀ, ਇੱਥੇ ਪੁਰਾਣੇ ਰਿਵਾਜ ਦੇ ਵੀ ਉਹ ਬਣੇ ਹੋਏ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਹੈਂ ਜੀ, ਅਸੀਂ ਬਦੀਨਪੁਰ ਤੋਂ ਜੀ। ਹਾਂ ਜੀ, ਹੈ ਜੀ, ਹਾਂ ਜੀ, ਉਧਰ ਵੀ ਦਿਖਾਉਂਦੇ ਆ ਜੀ।
ਹਾਂ, ਬਹੁਤ ਸੋਹਣੇ ਲੱਗਦੇ ਸਾਹਿਬ, ਦੇਖ ਹਨਾ।
ਹੁੱਕਾ ਚੱਲ ਰਿਹਾ। ਹਾਂ ਨਾ ਬਸ ਜੀ, ਚਾਹ ਪੀ ਕੇ ਆਂਦੀ ਆ ਜੀ।
ਵਧੀਆ ਲੱਗਦੇ, ਬਹੁਤ ਸੋਹਣੇ ਬਣਾਏ ਹੋਏ ਆ।
ਹਾਂ, ਇੱਧਰ ਹੁੱਕਾ ਚੱਲ ਰਿਹਾ, ਹੁੱਕਾ ਦੇਖੋ। ਅੱਗੇ ਪਿੰਡਾਂ 'ਚ ਆਮ ਲੋਕ ਪੀਂਦੇ ਸੀ ਹੁੱਕਾ।
ਬਾਏ ਕਰ ਦੋ ਜੀ, ਬਾਏ ਕਰ ਦੋ ਜੀ, ਬਾਏ।
ਲੋ ਬਾਈ ਜੀ, ਹੁਣ ਆਪਾਂ ਲੱਗੇ ਆ ਭਟੂਰੇ ਖਾਣ ਤੇ ਭੁੱਖ ਲੱਗੀ ਆਈ ਸੀਗੀ ਆਪਾਂ ਨੂੰ।
ਤੇ ਮੰਮੀ ਨੂੰ ਆਪਾਂ ਗੱਡੀ 'ਚ ਫੜਾ ਜਾਂਦੇ, ਉਹਦੇ ਖੜ ਕੇ ਆਪਾਂ ਖਾ ਰਹੇ ਹਾਂ ਜੀ
ਭਟੂਰੇ ਛੋਲੇ।
ਪਹਿਲਾਂ ਬਲੌਗ ਬਣਾਉਣਾ ਭੁੱਲ ਗਏ, ਪੂਰੀਆਂ ਖਾ ਕੇ
ਭੁੱਖ ਹੋਇਆ।
ਭੁੱਖ ਜ਼ਿਆਦਾ ਲੱਗੀ ਸੀ। ਟਾਈਮ ਦਿਖਾ ਦਈਏ ਤੁਹਾਨੂੰ, ਟਾਈਮ ਨਾਲ ਹੀ ਅਸੀਂ ਮੁੜ ਆਏ। ਵੈਸੇ ਤਾਂ ਬਹੁਤ ਸਾਜਰੇ ਗਏ ਸੀ ਸਕੂਲ। ਚਲੋ ਮਿਲਦੇ ਹਾਂ ਹੁਣ ਘਰੇ ਜਾ ਕੇ।
ਹੁਣ ਮਿਲਦੇ ਆ ਤੁਹਾਨੂੰ ਘਰੇ ਜਾ ਕੇ।